ਸਰਦੀਆਂ ਦਾ ਮੌਸਮ ਸ਼ੁਰੂ ਹੁੰਦੇ ਹੀ ਗੁਰਦਾਸਪੁਰ ਦੇ ਕਮਿਊਨਿਟੀ ਰਿਜ਼ਰਵ ਕੇਸ਼ੋਪੁਰ ਛੰਭ ਵਿੱਚ ਪਹੁੰਚੇ 25,000 ਪ੍ਰਵਾਸੀ ਪੰਛੀ। ਟੂਰਿਸਟ ਹੱਬ ਵਜੋਂ ਜਾਣੇ ਜਾਂਦੇ ਗੁਰਦਾਸਪੁਰ ਦੇ ਕਮਿਊਨਿਟੀ ਰਿਜ਼ਰਵ ਕੇਸ਼ੋਪੁਰ ਛੰਭ ਵਿੱਚ ਪ੍ਰਵਾਸੀ ਪੰਛੀਆਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ, ਜੋ ਕਿ ਵੱਖ-ਵੱਖ ਦੇਸ਼ਾਂ ਤੋਂ ਹਜ਼ਾਰਾਂ ਮੀਲਾਂ ਦਾ ਸਫ਼ਰ ਤੈਅ ਕਰਕੇ ਸਰਦੀਆਂ ਵਿੱਚ ਕੇਸ਼ੋਪੁਰ ਛੰਭ ਦੇ ਵਿੱਚ ਪਹੁੰਚਦੇ ਹਨ। ਇਹਨਾਂ ਪੰਛੀਆਂ ਨੂੰ ਦੇਖਣ ਦੇ ਲਈ ਦੇਸ਼ ਵਿਦੇਸ਼ ਤੋਂ ਸੈਲਾਨੀ ਵੀ ਇਸ ਜਗ੍ਹਾ ਤੇ ਪਹੁੰਚ ਕੇ ਆਨੰਦ ਮਾਣ ਰਹੇ ਹਨ। ਇਸ ਛੰਭ ਵਿੱਚ 100 ਤੋਂ ਵੱਧ ਪ੍ਰਜਾਤੀਆਂ ਦੇ ਪੰਛੀ ਪਾਏ ਜਾਂਦੇ ਹਨ ਅਤੇ ਹੁਣ 25,000 ਦੇ ਕਰੀਬ ਪੰਛੀ ਵੀ ਇੱਥੇ ਪਹੁੰਚ ਚੁੱਕੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੀਪਕ ਕਪੂਰ, ਰੇਂਜ ਅਫਸਰ ਨੇ ਦੱਸਿਆ ਕਿ ਕੇਸ਼ੋਪੁਰ ਛੰਭ ਕਮਿਊਨਿਟੀ ਰਿਜ਼ਰਵ ਵਿੱਚ ਸਰਦੀਆਂ ਦੇ ਮੌਸਮ ਵਿੱਚ ਵੱਖ-ਵੱਖ ਦੇਸ਼ਾਂ ਤੋਂ ਪ੍ਰਵਾਸੀ ਪੰਛੀ ਪਹੁੰਚਦੇ ਹਨ। ਇਹ ਛੰਭ 850 ਏਕੜ ਵਿੱਚ ਫੈਲਿਆ ਹੋਇਆ ਹੈ। ਇਸ ਛੰਭ ਵਿੱਚ 100 ਤੋਂ ਵੱਧ ਪ੍ਰਜਾਤੀਆਂ ਦੇ ਪੰਛੀ ਪਹੁੰਚਦੇ ਹਨ, ਜੋ ਕਿ ਹਜ਼ਾਰਾਂ ਮੀਲਾਂ ਦਾ ਸਫ਼ਰ ਤੈਅ ਕਰਦੇ ਹਨ। ਉਹਨਾਂ ਨੇ ਦੱਸਿਆ ਕਿ ਪਿਛਲੀ ਵਾਰ ਨਾਲੋਂ ਇਸ ਵਾਰ ਜ਼ਿਆਦਾ ਪੰਛੀ ਇਸ ਜਗ੍ਹਾ ਤੇ ਪਹੁੰਚ ਰਹੇ ਹਨ। 25,000 ਦੇ ਕਰੀਬ ਵੱਖ-ਵੱਖ ਕਿਸਮਾਂ ਦੇ ਪੰਛੀ ਇੱਥੇ ਪਹੁੰਚ ਚੁੱਕੇ ਹਨ। ਉਹਨਾਂ ਦੱਸਿਆ ਕਿ ਪੰਛੀਆਂ ਦੀ ਆਮਦ ਤੋਂ ਪਹਿਲਾਂ ਹੀ ਸਾਰੇ ਪ੍ਰਬੰਧ ਕੀਤੇ ਜਾਂਦੇ ਹਨ। ਸੈਂਚਰੀ ਨੂੰ ਸਾਫ਼ ਕੀਤਾ ਜਾਂਦਾ ਹੈ ਅਤੇ ਪਾਣੀ ਭਰਿਆ ਜਾਂਦਾ ਹੈ ਅਤੇ ਪੰਛੀਆਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਜੜੀ ਬੂਟੀਆਂ ਨੂੰ ਵੀ ਸਾਫ਼ ਕਰ ਦਿੱਤਾ ਜਾਂਦਾ ਹੈ ਅਤੇ ਸੈਲਾਨੀਆਂ ਲਈ ਪੁਖਤਾ ਪ੍ਰਬੰਧ ਕੀਤੇ ਜਾਂਦੇ ਹਨ। ਗੁਰਦਾਸਪੁਰ ਤੋਂ RB live ਦੇ ਲਈ ਰੋਹਿਤ ਗੁਪਤਾ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜਾ ਕੇਸ਼ੋਪੁਰ ਛੰਭ ਆ, ਇੱਥੇ ਹਰ ਸਾਲ ਸਰਦੀਆਂ ਦੇ ਮੌਸਮ ਵਿੱਚ ਪ੍ਰਵਾਸੀ ਪੰਛੀ ਆਉਂਦੇ ਹਨ, ਜੋ ਕਿ ਰੂਸ, ਸਾਈਬੇਰੀਆ ਆਦਿ ਦੇਸ਼ਾਂ ਵਿੱਚੋਂ ਇੱਥੇ ਪ੍ਰਵਾਸੀ ਪੰਛੀ ਆਉਂਦੇ ਹਨ। ਇਹ ਜਿਹੜਾ ਸਾਡਾ ਛੰਭ ਆ, ਇਹ 850 ਏਕੜ ਵਿੱਚ ਫੈਲਿਆ ਹੈ ਅਤੇ ਪੰਜ ਪਿੰਡਾਂ ਦੀ ਪੰਚਾਇਤ ਵਿੱਚ ਫੈਲਿਆ ਹੈ। ਇਹ ਜਿਹੜਾ ਛੰਭ ਹੈ, ਇੱਥੋਂ ਦੀ ਇਹ ਖਾਸੀਅਤ ਹੈ ਕਿ ਇਹ ਛੰਭ ਜਿਹੜਾ ਵਾ, ਇਹ ਪਹਿਲਾ ਪੰਜਾਬ ਦਾ ਕਮਿਊਨਿਟੀ ਰਿਜ਼ਰਵ ਹੈ, ਜੋ ਕਿ 2007 ਵਿੱਚ ਇਹ ਪੰਜਾਬ ਸਰਕਾਰ ਵੱਲੋਂ ਘੋਸ਼ਿਤ ਹੋਇਆ ਸੀ ਤੇ 2012-13 ਵਿੱਚ ਇੱਥੇ ਸੈਂਸਸ ਗਿਣਤੀ ਪੰਛੀਆਂ ਦੀ ਚਾਲੂ ਹੋਈ ਸੀ, ਜੋ ਕਿ 2012-13 ਵਿੱਚ ਇੱਥੇ ਪੰਛੀਆਂ ਦੀ ਗਿਣਤੀ 8000 ਦੇ ਕਰੀਬ ਸੀ, ਜੋ ਕਿ ਹੁਣ ਵੱਧ ਕੇ 2016-17 ਤੋਂ ਇੱਥੇ ਪੰਛੀਆਂ ਦੀ ਗਿਣਤੀ 25,000 ਦੇ ਕਰੀਬ ਹੋ ਗਈ ਹੈ। ਇਹ ਜਿਹੜਾ ਸਾਡਾ ਕੇਸ਼ੋਪੁਰ ਛੰਭ ਹੈ, ਇਹਦੇ ਵਿੱਚ ਇੱਕ ਸੈਂਟਰ ਵੀ ਇੱਕ ਬਣਿਆ ਹੈ, ਜੋ ਕਿ 3 ਏਕੜ ਵਿੱਚ ਫੈਲਿਆ ਹੈ, ਜਿੱਥੇ ਕਿ ਸੈਲਾਨੀਆਂ ਨੂੰ ਵੱਖ-ਵੱਖ ਪੰਛੀਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਜਿਹੜਾ ਛੰਭ ਹੈ, ਇਸ ਦੀ ਖਾਸੀਅਤ ਇਹ ਹੈ ਕਿ ਇੱਥੇ ਇੱਕ ਸਾਰਸ ਕ੍ਰੇਨ ਦਾ ਜੋੜਾ ਹੈ, ਜੋ ਕਿ ਇਹ ਪਹਿਲੋਂ ਮਾਈਗ੍ਰੇਟਰੀ ਪੰਛੀ ਹੁੰਦਾ ਸੀ, ਪਰ ਹੁਣ ਇੱਥੋਂ ਇਸ ਨੂੰ ਵਧੀਆ ਵਾਤਾਵਰਨ ਮਿਲਣ ਕਾਰਨ ਉਹ ਇੱਥੋਂ ਦਾ ਹੀ ਮਤਲਬ ਕਿ ਪੱਕਾ ਵਸਨੀਕ ਹੋ ਗਿਆ ਹੈ।
ਇਹ ਜਿਹੜੇ ਛੰਭ ਵਿੱਚ ਜਿਹੜਾ ਵਾ ਅਸੀਂ ਇੱਥੇ ਮਹਿਕਮੇ ਵੱਲੋਂ 2012-13 ਵਿੱਚ ਪਲਾਂਟੇਸ਼ਨ ਕਰਵਾਈ। ਇਸ ਛੰਭ ਵਿੱਚ ਬੂਟੀ ਆਦਿ ਕਢਾਉਣ ਦਾ ਕੰਮ ਕਰਵਾਇਆ ਗਿਆ ਅਤੇ ਇੱਥੇ ਜਿਹੜੇ ਆ ਨੇਚਰ ਟਰੈਲ ਬਣਾਈਆਂ ਗਈਆਂ। ਇਸ ਛੰਭ ਵਿੱਚ 3 ਵਾਚ ਟਾਵਰ ਵੀ ਬਣੇ ਹਨ, ਜਿੱਥੋਂ ਕਿ ਸੈਲਾਨੀ ਪੰਛੀਆਂ ਨੂੰ ਨੇੜਿਓਂ ਵੇਖ ਸਕਦੇ ਹਨ ਅਤੇ ਬਰਡ ਹਾਈਡ ਵੀ ਬਣਾਈ ਗਈ ਹੈ। ਇੱਥੇ ਜਿਹੜੇ ਪ੍ਰਵਾਸੀ ਪੰਛੀਆਂ ਦੀਆਂ 100 ਤੋਂ ਵੱਧ ਕਿਸਮਾਂ ਇੱਥੇ ਪਹੁੰਚਦੀਆਂ ਹਨ, ਜਿਨ੍ਹਾਂ ਵਿੱਚ ਬਲੈਕ ਕੂਟ, ਪਿੰਟੇਲ, ਨਾਰਥਰਨ ਸ਼ੈਵਲਰ ਆਦਿ ਜਿਹੜੇ ਪਹੁੰਚਦੇ ਹਨ ਕਿਸਮਾਂ, ਅਤੇ ਇਹ ਹਜ਼ਾਰਾਂ ਕਿਲੋਮੀਟਰ ਹੀ ਸਫ਼ਰ ਤੈਅ ਕਰਦੇ ਆ ਜੀ। ਇਹ ਹਰ ਸਾਲ ਸਰਦੀਆਂ ਵਿੱਚ ਆਉਂਦੇ ਆ, ਜਦੋਂ ਉੱਥੇ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ ਉਹਨਾਂ ਦੇਸ਼ਾਂ 'ਚ, ਅਤੇ ਫਿਰ ਇੱਥੇ 6 ਮਹੀਨੇ ਸਾਡੇ ਕੋਲ ਇੱਥੇ ਪ੍ਰਵਾਸੀ ਪੰਛੀ ਰਹਿੰਦੇ ਹਨ। ਸੈਲਾਨੀਆਂ ਵਾਸਤੇ ਜੀ ਇੱਥੇ ਇੱਕ ਸੈਂਟਰ ਆ ਸਾਡਾ ਬਣਿਆ ਹੋਇਆ। ਸੈਲਾਨੀ ਉੱਥੇ ਪਹਿਲੋਂ ਆਉਂਦੇ ਆ ਜੀ, ਉੱਥੇ ਆਪਣਾ ਵਹੀਕਲ ਵਗੈਰਾ ਲਾਉਂਦੇ ਆ। ਬਾਅਦ 'ਚ ਉੱਥੇ ਵਾਚ ਟਾਵਰ ਬਣੇ ਆ ਸੈਲਾਨੀਆਂ ਵਾਸਤੇ, ਬਹਿਣ ਨੂੰ ਵੀ ਜਗ੍ਹਾ ਬਣੀ ਆ, ਪੱਗ ਡੰਡੀਆਂ ਬਣੀਆਂ, ਨੇਚਰ ਟਰੇਲ ਬਣੀ ਆ, ਜਿੱਥੋਂ ਕਿ ਸੈਲਾਨੀ ਜਿਹੜੇ ਪ੍ਰਵਾਸੀ ਪੰਛੀਆਂ ਨੂੰ ਨਜ਼ਦੀਕੋਂ ਵੇਖ ਸਕਦੇ।
ਜਿਹੜੇ ਪੰਛੀ ਪ੍ਰਵਾਸੀ ਆਉਂਦੇ ਨੇ, ਉਹਨਾਂ ਦੀ ਦੇਖਭਾਲ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਹੋਰ ਲਗਾਏ, ਗਾਰਡ ਵਗੈਰਾ ਕੁਛ?
ਉੱਥੇ ਇੱਕ ਮੌਕੇ 'ਤੇ 2 ਗਾਰਡ ਲੱਗੇ ਹੋਏ ਆ ਜੀ। ਬਾਕੀ ਸਾਡੇ ਜਿਹੜੇ ਰਾਖੇ ਵਗੈਰਾ ਹੁੰਦੇ ਆ ਜੀ ਉੱਥੇ, ਰਾਤ ਦਿਨ ਸਾਡੀ ਡਿਊਟੀ ਉੱਥੇ ਗਸ਼ਤ ਚੱਲਦੀ ਰਹਿੰਦੀ ਆ ਅਤੇ ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਗੀ। ਪ੍ਰਵਾਸੀ ਪੰਛੀਆਂ ਨੂੰ ਬਹੁਤ ਵਧੀਆ ਅਤੇ ਸੁਟੇਬਲ ਵਾਤਾਵਰਨ ਮਿਲਦਾ।
ਐਕਚੁਅਲੀ ਸ਼ੌਂਕ ਹੈਗਾ ਫੋਟੋਗ੍ਰਾਫੀ ਕਰਨ ਦਾ ਅਤੇ ਮੈਂ ਪਿਛਲੇ 2 ਸਾਲਾਂ ਤੋਂ ਕਰਦਾ ਪਿਆ ਅਤੇ ਮੇਰੇ ਕੁਛ ਸਰਕਲ ਹੈਗਾ ਫੋਟੋਗ੍ਰਾਫੀ ਦੇ ਸਰਕਲ, ਮੈਨੂੰ ਉਹਨਾਂ ਨੇ ਦੱਸਿਆ ਸੀ। ਇਸ ਤੋਂ ਪਹਿਲਾਂ ਮੈਂ ਹਰੀਕੇ ਜਾਂਦਾ ਸੀਗਾ, ਲੇਕਿਨ ਪਿਛਲੇ ਮੈਂ 1.5-2 ਮਹੀਨੇ ਤੋਂ ਕੇਸ਼ੋਪੁਰ ਹੀ ਆ ਰਿਹਾ ਬਰਡਸ ਵਾਸਤੇ। ਮੈਨੂੰ ਇੱਥੇ ਕਾਫੀ ਤਰ੍ਹਾਂ ਦੀ ਕਿਸਮਾਂ ਵੇਖਣ ਨੂੰ ਮਿਲੀਆਂ, ਬਾਕੀ ਨਾਲੋਂ ਵਧੀਆ ਮਿਲੀਆਂ ਨੇ। ਇੱਥੇ ਮੈਨੂੰ ਇਬਿਸ ਵੀ ਮਿਲਿਆ, ਬਲੈਕ ਇਬਿਸ ਵੀ ਮਿਲਿਆ, ਇੱਥੇ ਕਿੰਗਫਿਸ਼ਰ ਵੀ ਮਿਲੇ ਨੇ, ਹੋਰ ਬੜੇ ਆਪਣਾ ਸਾਇਰਸ ਕ੍ਰੇਨ ਵੇਖਣ ਆਏ ਸੀ, ਅਜੇ ਤੱਕ ਨਹੀਂ ਮਿਲਿਆ, ਲੇਕਿਨ ਉਮੀਦ ਆ ਜ਼ਰੂਰ ਮਿਲੇਗਾ। ਇੱਥੇ ਬੜੀਆਂ ਵੱਖ ਵੱਖ ਤਰ੍ਹਾਂ ਦੀ ਪ੍ਰਜਾਤੀਆਂ ਨੇ ਜਿਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਲੇਕਿਨ ਅਸੀਂ ਇੱਥੇ ਆਉਂਦੇ ਹਾਂ ਕਿ ਸਾਨੂੰ ਨੇਚਰ ਨਾਲ ਬਹੁਤ ਪਿਆਰ ਹੈ ਅਤੇ ਜਿਹੜੇ ਪੰਛੀ ਇੰਨੀ ਦੂਰੋਂ ਉੱਡ ਕੇ ਆਉਂਦੇ ਨੇ, ਕੋਈ ਰਸ਼ੀਆ ਤੋਂ ਆਉਂਦਾ, ਕੋਈ ਸਾਈਬੀਰੀਆ ਤੋਂ ਆਉਂਦਾ, ਅਤੇ ਅਸੀਂ ਉਹ ਨੇਚਰ ਨੂੰ ਵੇਖਣ ਆਉਂਦੇ ਜੀ ਇੱਥੇ। ਦੇਖੋ, ਮੈਂ ਪਿਛਲੇ 2 ਸਾਲਾਂ ਤੋਂ ਫੋਟੋਗ੍ਰਾਫੀ ਕਰਦਾ ਪਿਆ ਅਤੇ ਮੈਨੂੰ ਬਲੈਕ ਇਬਿਸ ਅਜੇ ਤੱਕ ਨਹੀਂ ਦੇਖਿਆ। ਅਸੀਂ ਹਰੀਕੇ ਜਾਂਦੇ ਇਸ ਤੋਂ ਪਹਿਲਾਂ ਅਤੇ ਉੱਥੇ ਜਿਵੇਂ ਪੰਛੀ ਬਹੁਤ ਦੂਰ ਦੂਰ ਹੁੰਦੇ ਨੇ, ਇੱਥੇ ਕਾਫੀ ਲਾਗੇ ਮਿਲਦੇ ਨੇ ਆਪਣਾ ਹਰੀਕੇ ਦੇ ਮੁਕਾਬਲੇ। ਅਤੇ ਬਲੈਕ ਇਬਿਸ ਕਾਫੀ ਮਿਲਿਆ ਇੱਥੇ ਵੇਖਣ ਨੂੰ, ਗ੍ਰੇ ਹੈਰਨ, ਪਰਪਲ ਹੈਰਨ ਕਾਫੀ ਮਿਲਿਆ ਵੇਖਣ ਨੂੰ ਇੱਥੇ, ਜੋ ਉੱਥੇ ਬਹੁਤ ਮੁਸ਼ਕਿਲ ਨਾਲ ਮਿਲਦੇ ਨੇ। ਅਪੀਲ ਕਰਨਾ ਚਾਹੁੰਦਾ ਕਿ ਇੱਥੇ ਆਉਣ, ਆ ਕੇ ਆਪਣਾ, ਅਸੀਂ ਇੰਨੇ ਹਿੱਲ ਸਟੇਸ਼ਨਾਂ 'ਤੇ ਜਾਂਦੇ ਹਾਂ ਅਤੇ ਉੱਥੇ ਆ ਕੇ ਆਪਣਾ ਨੇਚਰ ਇੰਜੋਏ ਕਰਦੇ ਹਾਂ, ਅਤੇ ਇਹ ਅਸੀਂ ਸਾਡੇ ਆਪਣੇ ਪੰਜਾਬ ਦੇ ਵਿੱਚ ਆਪਣੇ ਸ਼ਹਿਰ ਦੇ ਬਹੁਤ ਨੇੜੇ, ਅਤੇ ਇਹ ਜਿੰਨਾ ਮਰਜ਼ੀ ਅਸੀਂ ਭਾਵੇਂ ਹਿੱਲ ਸਟੇਸ਼ਨ ਚੱਲ ਜਾਈਏ, ਸਾਨੂੰ ਉੱਥੇ ਫਿਰ ਵੀ ਇਹ ਪੰਛੀ ਨਹੀਂ ਮਿਲਦੇ, ਨੇਚਰ ਨਹੀਂ ਮਿਲਦੀ ਹੈਗੀ।